ਜੇ ਮੈਂ ਤੁਹਾਨੂੰ ਪੁੱਛਾਂ ਪੰਜਾਬ ਦੀ ਰਾਜਨੀਤੀ ਦਾ ਭਵਿੱਖ ਕੀ ਆ, ਬਹੁਤ ਲੋਕ ਇੱਥੋਂ ਸਾਈਡ ਤੇ ਹੋ ਜਾਣਗੇ ਕਹਿ ਕੇ ਕਿ ਅਸੀਂ ਕੀ ਲੈਣਾ ਰਾਜਨੀਤੀ ਕੋਲੋਂ। ਪਰ ਇਸ ਤੋਂ ਬਾਅਦ ਹੁੰਦਾ ਹੈ ਉਹ ਮਜ਼ੇ ਵਾਲਾ ਸਵਾਲ ਸ਼ੁਰੂ, ਜਿਹਦਾ ਜਵਾਬ ਬਹੁਤ ਘੱਟ ਲੋਕ ਦੇ ਪਾਉਂਦੇ ਨੇ, ਯਾਨੀ ਕਿ ਰਾਜਨੀਤੀ ਨਾਲੋਂ ਅਸੀਂ ਵੱਖ ਕਿਵੇਂ ਹੋ ਸਕਦੇ ਹਾਂ? ਕਦੇ ਆਪਣੇ ਆਪ ਨੂੰ ਪੁੱਛਿਆ? ਅਸੀਂ ਖਾਂਦੇ ਹਾਂ, ਅਸੀਂ ਪੀਂਦੇ ਹਾਂ, ਅਸੀਂ ਸਮਾਜ ਵਿੱਚ ਰਹਿੰਦੇ ਹਾਂ, ਸਮਾਜ ਦਾ ਹਿੱਸਾ ਹੁੰਦੇ ਹਾਂ। ਕੋਈ ਵੀ ਵਿਅਕਤੀ ਰਾਜਨੀਤੀ ਤੋਂ ਕੰਨੀ ਕਰ ਸਕਦਾ, ਪਰ ਰਾਜਨੀਤੀ ਤੋਂ ਬਾਹਰ ਨਹੀਂ ਹੋ ਸਕਦਾ।
Sir, I'm not interested in politics. You're not interested in politics? It is like saying, I'm not interested in pollution. Arey, whether you are interested in pollution or you are not interested in pollution, you are breathing it. You are eating it. You are living in it.
Punjab ਵਿੱਚ ਇਨ੍ਹੀਂ ਦਿਨੀਂ election ਦਾ ਮਾਹੌਲ ਆ, ਸਾਰੇ election ਦੀਆਂ ਖਬਰਾਂ ਦੇ ਵਿੱਚ ਬਹੁਤ ਵਿਅਸਤ ਨੇ। ਵੀਡੀਓ ਦੇ ਅਖੀਰ ਦੇ ਵਿੱਚ ਇੱਕ ਐਸੀ ਖਬਰ ਵਿਖਾਊਂਗਾ ਜਿਹਦੇ ਵੱਲ ਸਾਡਾ ਸਭ ਦਾ ਬਹੁਤ ਧਿਆਨ ਨਹੀਂ ਗਿਆ। ਖਬਰ ਚਰਚਾ ਵਿੱਚ ਆਵੇ ਨਾ ਆਵੇ, ਉਸ ਬਾਰੇ ਸੋਚਣਾ ਬਹੁਤ ਜ਼ਰੂਰੀ ਸੀ। ਤੁਸੀਂ ਕਦੀ ਸੋਚਿਆ, ਸਾਡੇ ਬਜ਼ੁਰਗ ਆਜ਼ਾਦੀ ਲਈ ਲੜਦੇ ਰਹੇ, ਫਾਂਸੀ ਦੇ ਰੱਸੇ ਚੁੰਮਦੇ ਰਹੇ ਤੇ ਅਸੀਂ ਉਹਨਾਂ ਦੇ ਵਾਰਿਸ ਅਹੁਦਿਆਂ ਪਿੱਛੇ ਵੋਟਾਂ ਲਈ ਆਪਣੇ ਨਾਲ ਲੜ ਰਹੇ ਹਾਂ। ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ election ਆ, ਉਹੀ ਖਬਰਾਂ ਮੁੜ ਚਰਚਾਵਾਂ ਦੇ ਵਿੱਚ ਨੇ ਜੋ ਖਬਰਾਂ ਹੁਣ election ਦੇ ਦਿਨਾਂ ਦੇ ਵਿੱਚ ਆਮ ਹੋ ਗਈਆਂ ਨੇ, ਯਾਨੀ ਕਿ ਜਿਹੜੀਆਂ ਖਬਰਾਂ ਸੁਣ ਕੇ ਸਾਨੂੰ ਵੀ ਮਜ਼ਾ ਆਉਣ ਲੱਗ ਪਿਆ ਹੈ। ਕਿਤੇ election ਦੇ ਦਰਮਿਆਨ ਝਗੜਾ, ਕਿਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਨੂੰ ਲੈ ਕੇ ਸਵਾਲ ਅਤੇ ਕਿਤੇ ਜਿਹਨੂੰ ਕਿਸੇ ਇੱਕ ਪਾਰਟੀ ਵੱਲੋਂ ਟਿਕਟ ਨਹੀਂ ਮਿਲੀ, ਉਹਨੇ ਪਾਰਟੀ ਬਦਲ ਲਈ।
ਮਾਨਯੋਗ ਕੋਰਟ ਅੱਗੇ ਮੈਂਸ਼ਨਿੰਗ ਕੀਤੀ ਸੀ ਕਿ ਇਹ ਬੜੀ ਇੱਕ ਅਰਜੈਂਟ ਮੈਟਰ ਹੈ ਜਿਹਨੂੰ ਦੇਖਣਾ ਚਾਹੀਦਾ, ਕਿਉਂਕਿ ਜਿਸ ਤਰੀਕੇ ਜਿਨ੍ਹਾਂ ਦੇ ਉੱਪਰ ਐਨਫੋਰਸਿੰਗ ਏਜੰਸੀਜ਼ ਦੇ ਉੱਪਰ ਜ਼ਿੰਮੇਵਾਰੀ ਹੁੰਦੀ ਹੈ ਵੀ ਡੈਮੋਕ੍ਰੇਸੀ ਦਾ ਘਾਣ ਨਾ ਹੋਵੇ, ਫ੍ਰੀ ਐਂਡ ਫੇਅਰ election ਹੋਵੇ, ਜਦੋਂ ਉਹੀ ਇੱਕ ਕਨਸਪੀਰੇਸੀ ਦੇ ਵਿੱਚ ਡੈਮੋਕ੍ਰੇਸੀ ਦੇ ਮਰਡਰ ਕਰਨ ਲਈ ਕਨਸਪੀਰੇਸੀ ਰਚਣ, ਤਾਂ ਉਹਦੀ ਇਹ ਬਹੁਤ ਹੀ ਜ਼ਿਆਦਾ, ਕੀ ਕਹਿੰਦੇ ਆ ਵੀ ਉਹ ਤਾਂ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ।
ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ। ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ।
ਉਸ ਦੇ ਵਿੱਚ ਹੀ ਮਾਨਯੋਗ ਏਜੀ ਸਾਹਿਬ ਪੇਸ਼ ਹੋਏ ਸੀ ਤੇ ਸਾਡੀ ਟੀਮ ਪੇਸ਼ ਹੋਈ ਹੈ। ਉਹਦੀ ਪੀਆਈਐਲ ਫਾਈਲ ਕੀਤੀ ਗਈ ਹੈ ਕਿ ਕੋਈ ਆਡੀਓ ਘੁੰਮ ਰਹੀ ਹੈ, ਜਿਹੜੀ ਆਡੀਓ ਦੇ ਵਿੱਚ ਕੁਝ ਪੁਲਿਸ ਆਫੀਸਰਸ ਤੇ ਐਲੀਗੇਸ਼ਨ ਲਗਾਈਆਂ ਗਈਆਂ ਨੇ ਤੇ ਉਹਦੀ ਆਥੈਂਟਿਸਿਟੀ ਕੀ ਹੈ ਵੀਡੀਓ ਦੀ, ਵੈਦਰ ਫੇਕ ਹੈ, ਅਸਲੀ ਹੈ, ਬਿਨਾਂ ਕੋਈ ਜਾਣੇ, ਨਾ ਹੀ ਕੋਈ ਇਲੈਕਸ਼ਨ ਕਮਿਸ਼ਨ ਨੂੰ ਰਿਪਰੈਜ਼ੈਂਟੇਸ਼ਨ ਦੀ ਲਗਾਈ ਹੈ ਉਹਨਾਂ ਨਾਲ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਅਸੀਂ ਆਬਜੈਕਸ਼ਨ ਰੇਜ਼ ਕੀਤੀ।
ਪਰ ਇਸ ਜਦੋਜਹਿਦ ਦੇ ਵਿੱਚ ਅਸੀਂ ਇੱਕ ਚੀਜ਼ ਭੁੱਲ ਰਹੇ ਹਾਂ ਕਿ ਹਰੇਕ ਅਹੁਦੇ ਦੀ ਇੱਕ ਮਿਆਦ ਹੁੰਦੀ ਆ। ਮਿਆਦ ਪੁੱਗਣ ਤੋਂ ਬਾਅਦ ਅਸੀਂ ਨਾ ਹੋਵਾਂਗੇ, ਸਾਡੇ ਅਗਲੇ ਵਾਰਿਸ ਹੋਣਗੇ। ਕੀ ਉਹ ਵੀ ਇਹੋ ਕੁਝ ਕਰਨਗੇ? ਕਦੇ ਤੁਹਾਡੇ ਮਨ 'ਚ ਸਵਾਲ ਨਹੀਂ ਹੁੰਦਾ? ਇਹ ਇਲੈਕਸ਼ਨਾਂ ਦੀ ਜਦੋਜਹਿਦ ਦੇ ਵਿੱਚ ਅਸੀਂ ਐਸੇ ਉਲਝਦੇ ਗਏ ਕਿ ਜਿਹੜੇ ਨਿਊਜ਼ ਲਾਈਨ ਦੇ ਹੈਡਲਾਈਨ ਦੇ ਵਿੱਚ ਇਹ ਲਿਖਿਆ ਹੋਣਾ ਚਾਹੀਦਾ ਸੀ ਕਿ election ਤੇ ਰਿਜ਼ਲਟ ਲੋਕਾਂ ਦਾ ਭਵਿੱਖ ਤੈਅ ਕਰਦੇ ਨੇ, ਤੇ ਉਹ election ਦੇ ਰਿਜ਼ਲਟ ਵਾਲੇ ਦਿਨ ਨਿਊਜ਼ ਹੈਡਲਾਈਨ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਫਲਾਣੇ ਲੀਡਰ ਦਾ ਅੱਜ ਵੋਟਾਂ ਰਾਹੀਂ ਭਵਿੱਖ ਤੈਅ ਹੋਊਗਾ। ਸਾਨੂੰ ਇਹ ਵੀ ਗੱਲ ਆਮ ਲੱਗਣ ਲੱਗ ਪਈ। ਭੋਗਾਂ, ਅਸੀਂ ਵਿਆਹਾਂ ਤੱਕ ਇਸ ਸਾਰੀ ਚੀਜ਼ ਨੂੰ ਸੀਮਤ ਕਰ ਦਿੱਤਾ। ਹਾਲਾਂਕਿ ਮਸਲੇ ਸਕੂਲ, ਮਸਲੇ ਹਸਪੀਟਲ, ਮਸਲੇ ਕਾਲਜ, UNIVERSITY ਦੇ ਵਿੱਚ ਫੀਸ ਤੇ ਉਠਾਏ ਜਾਣੇ ਚਾਹੀਦੇ ਸੀ। ਹੁਣ ਆਉਂਦਾ ਮੈਂ ਉਸ ਖਬਰ ਵੱਲ ਜਿਹਦੇ ਵੱਲੋਂ ਮੈਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਕਿਹਾ ਸੀ ਕਿ ਮੈਂ ਅਖੀਰ ਤੇ ਤੁਹਾਨੂੰ ਉਹ ਖਬਰ ਸੁਣਾਊਂਗਾ। ਪੰਜਾਬ ਦੇ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਰਮਨਦੀਪ ਕੌਰ 21 ਸਾਲ ਦੀ ਵਿਦਿਆਰਥਣ ਸੀ ਕਾਲਜ ਦੇ ਵਿੱਚ ਬੀਏ ਦੀ ਥਰਡ ਈਅਰ ਦੀ। 5000 ਮਹਿਜ਼ ਨਾ ਹੋਣ ਕਰਕੇ ਉਹਨੇ ਆਤਮ ਹੱਤਿਆ ਕਰ ਲਈ।
ਯਾਨੀ ਕਿ ਉਸ ਲੜਕੀ ਨੂੰ ਇਹ ਡਰ ਸੀ ਮੈਨੂੰ ਇਮਤਿਹਾਨ ਦੇ ਵਿੱਚ ਬਹਿਣ ਨਹੀਂ ਦਿੱਤਾ ਜਾਊਗਾ ਜੇ ਮੈਂ 5000 ਫੀਸ ਨਾ ਤਾਰੀ। ਇੱਕ ਤਰਫ ਜਿੱਥੇ ਜ਼ਿਲ੍ਹਾ ਪ੍ਰੀਸ਼ਦ, ਜਿੱਥੇ ਬਲਾਕ ਸੰਮਤੀ, ਜਿੱਥੇ ਹੋਰ ਇਲੈਕਸ਼ਨਾਂ ਦੇ ਵਿੱਚ ਅਸੀਂ ਉਲਝੇ ਹੋਏ ਹਾਂ, ਇੱਕ ਤਰਫ ਅਸੀਂ ਜਿੱਥੇ ਤਾਕਤ ਸੱਤਾ ਦੀਆਂ ਗੱਲਾਂ ਕਰ ਰਹੇ ਹਾਂ, ਜਿੱਥੇ ਅਸੀਂ ਗੱਲਾਂ ਕਰ ਰਹੇ ਹਾਂ ਕਿ ਇਲੈਕਸ਼ਨ ਜੇ ਹਾਰ ਗਏ ਤਾਂ ਸਾਡਾ ਕੀ ਬਣੂਗਾ, ਜਿੱਥੇ ਅਸੀਂ ਇਲੈਕਸ਼ਨ ਨੂੰ ਇੱਜ਼ਤਾਂ ਨਾਲ ਜੋੜ ਕੇ ਦੇਖ ਰਹੇ ਹਾਂ, ਉੱਥੇ ਹੀ ਪੰਜਾਬ ਦੇ ਇੱਕ ਕੋਨੇ ਦੇ ਵਿੱਚ ਪੰਜਾਬ ਦੀ ਇੱਕ ਧੀ 5000 ਨਾ ਹੋਣ ਕਰਕੇ ਸੁਸਾਈਡ ਕਰ ਜੇ, ਸਵਾਲ ਬਹੁਤ ਵੱਡੇ ਖੜੇ ਹੁੰਦੇ ਨੇ। ਸ਼ੁਰੂਆਤੀ ਕਾਰਵਾਈ ਦੇ ਦਰਮਿਆਨ ਪੁਲਿਸ ਨੂੰ ਜਿਹੜੇ ਪਰਿਵਾਰ ਨੇ ਬਿਆਨ ਦਿੱਤੇ, ਉਹਨਾਂ ਦੇ ਵਿੱਚ ਇਹ ਕਿਹਾ ਗਿਆ ਕਿ ਲੜਕੀ ਕਈ ਦਿਨਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਪਰਿਵਾਰ ਕੋਲੋਂ 5000 ਰੁਪਏ ਫੀਸ ਉਹਦੀ ਕਾਲਜ ਦੀ ਥਰਡ ਈਅਰ ਦੀ ਐਗਜ਼ਾਮਸ ਤੋਂ ਪਹਿਲਾਂ ਦੀ ਜਿਹੜੀ ਫੀਸ ਜਾਣੀ ਸੀ ਉਹਦੇ ਲਈ ਨਹੀਂ ਜੁੜ ਰਹੇ ਸਨ, ਜਿਸ ਕਰਕੇ ਉਹਨੇ ਇਹ ਕਦਮ ਚੁੱਕ ਲਿਆ। ਉਹਨੂੰ ਬਹੁਤ ਪਰੇਸ਼ਾਨੀ ਸੀ। ਹਾਲਾਂਕਿ ਪੁਲਿਸ ਦੀ ਇਹ ਸਾਰੀ ਕਾਰਵਾਈ ਹਜੇ ਸ਼ੁਰੂਆਤੀ ਦੌਰ ਤੇ ਆ, ਅਗਾਂਹ ਜਾ ਕੇ ਕੋਈ ਹੋਰ ਮੋੜ ਮੁੜ ਜੇ ਇਹ ਪਤਾ ਨਹੀਂ, ਪਰ ਜੇ ਉਹ ਲੜਕੀ ਦੀ ਮੌਤ ਇਸ ਕਾਰਨ ਕਰਕੇ ਹੋਈ ਹੈ ਤੇ ਸਾਰੇ ਹੀ ਪੰਜਾਬ ਨੂੰ ਸੋਚਣਾ ਚਾਹੀਦਾ ਆ। ਹੁਣ ਮੇਰਾ ਮੁੜ ਤੁਹਾਡੇ ਤੋਂ ਸਵਾਲ ਹੁੰਦਾ ਆ, ਉਹੀ ਜਿੱਥੋਂ ਵੀਡੀਓ ਦੀ ਮੈਂ ਸ਼ੁਰੂਆਤ ਕੀਤੀ ਸੀ, ਪੰਜਾਬ ਦੀ ਰਾਜਨੀਤੀ ਦਾ ਭਵਿੱਖ ਕੀ ਆ?